ਸਭ ਤੋਂ ਪਹਿਲਾਂ ਆਪਾਂ ਇਹ ਸਮਝੀਏ ਕਿ ਗੁਰੂ ਹੈ ਕੌਣ, ਗੁਰੂ ਦਾ ਕੀ ਅਰਥ ਹੈ। ਗੋ ਦਾ ਅਰਥ ਹੈ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼, ਚਾਨਣ ਜਿਹਨੂੰ ਆਪਾਂ ਕਹਿੰਦੇ ਹਾਂ, ਰੌਸ਼ਨੀ। ਗੁਰੂ ਉਹ ਹੁੰਦਾ ਹੈ ਜਿਹੜਾ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰ ਦੇਵੇ ਤੇ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦੇ। ਗੋ ਦਾ ਅਰਥ ਹੈ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼। ਦੋ ਸ਼ਬਦਾਂ ਦਾ ਜੋੜ ਹੋ ਗਿਆ ਹੈ ਗੁਰੂ। ਗੁਰੂ ਦਾ ਅਰਥ ਇਹ ਹੋ ਗਿਆ ਕਿ ਜਿਹੜਾ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰ ਦੇਵੇ ਤੇ ਸਾਡੇ ਅੰਦਰ ਗਿਆਨ ਦਾ ਚਾਨਣ ਕਰ ਦੇਵੇ ਨਾ, ਉਹਨੂੰ ਗੁਰੂ ਕਹਿੰਦੇ ਨੇ। ਗੁਰੂ ਦਾ ਅਰਥ ਹੋ ਗਿਆ ਕਿ ਉਹ ਜਿਹੜਾ ਸਾਡੀ ਅਗਿਆਨਤਾ ਨੂੰ ਖਤਮ ਕਰਕੇ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਕਰਦਾ ਹੈ। ਗੁਰੂ ਅਰਜਨ ਸਾਹਿਬ ਜੀ ਨੇ ਇੱਕ ਹੋਰ ਬਚਨ ਕੀਤਾ ਬਾਣੀ 'ਚ, ਕਹਿੰਦੇ ਇੱਕ ਨਿਸ਼ਾਨੀ ਇਹ ਵੀ ਹੈ ਕਿ ਗੁਰੂ ਤੇਰੀ ਅਗਿਆਨਤਾ ਦੇ ਬੰਧਨਾਂ ਨੂੰ ਕੱਟ ਦਿੰਦਾ ਹੈ, ਤੈਨੂੰ ਪਰਮਾਤਮਾ ਨਾਲ ਜੋੜ ਦਿੰਦਾ ਹੈ ਤੇ ਉਹਦਾ ਨਾਮ ਹਰ ਵੇਲੇ ਤੇਰੇ ਅੰਦਰ ਚੱਲਦਾ ਰਹਿੰਦਾ ਹੈ। ਤੇਰੇ ਅੰਦਰ ਦੇ ਝਗੜਿਆਂ ਨੂੰ ਵੀ ਖਤਮ ਕਰ ਦਿੰਦਾ ਹੈ ਗੁਰੂ। ਤੇਰੇ ਅੰਦਰ ਜਿਹੜੇ ਕਲੇਸ਼ ਹੋ ਰਹੇ ਨੇ ਨਾ, ਉਹਨਾਂ ਨੂੰ ਵੀ ਖਤਮ ਕਰ ਦਿੰਦਾ ਹੈ। ਇਹੋ ਜਿਹਾ ਦਾਤਾ ਹੈ ਗੁਰੂ, ਦਾਤਾ ਦੇਣ ਵਾਲਾ। ਗੁਰੂ ਅਰਜਨ ਸਾਹਿਬ ਜੀ ਦੇ ਇੱਕ ਪਾਵਨ ਬਚਨ ਹੈ, ਸਤਿਗੁਰੂ ਕਹਿੰਦੇ ਬੰਧਨ ਤੋੜ ਬੁਲਾਵੈ ਰਾਮ, ਮਨ ਮੈਂ ਲਾਗੈ ਸਾਚ ਧਿਆਨ, ਮਿਟੇ ਕਲੇਸ਼ ਸੁਖੀ ਹੋਏ ਰਹੀਏ, ਐਸਾ ਦਾਤਾ ਸਤਿਗੁਰੂ ਕਹੀਏ। ਇਹ ਗੁਰੂ ਦੀ ਨਿਸ਼ਾਨੀ ਦੱਸ ਦਿੱਤੀ ਕਿ ਗੁਰੂ ਭਾਈ ਉਹ ਹੈ ਜਿਹੜਾ ਸਾਡੇ ਬੰਧਨਾਂ ਨੂੰ ਕੱਟਦਾ ਹੈ, ਸਾਡੀ ਅਗਿਆਨਤਾ ਨੂੰ ਖਤਮ ਕਰਦਾ ਹੈ, ਸਾਡੇ ਅੰਦਰ ਦੇ ਕਲੇਸ਼ਾਂ ਨੂੰ ਮੁਕਾ ਦਿੰਦਾ ਹੈ, ਸਾਨੂੰ ਅੰਦਰ ਦੇ ਸੁੱਖ ਦਿੰਦਾ ਹੈ, ਪਰਮਾਤਮਾ ਨਾਲ ਮਿਲਾਉਂਦਾ। ਉਹਦਾ ਨਾਂ ਹੈ ਜਿਹੜਾ ਪਰਮਾਤਮਾ ਦਾ, ਉਹ ਫਿਰ ਕਦੇ ਵਿਸਰਦਾ ਨਹੀਂ ਮਨੁੱਖ। ਗੁਰੂ ਬੁਲਾਉਂਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ ਮਹਾਰਾਜ ਨੇ। ਗੁਰੂ ਮਹਾਰਾਜ ਨੇ ਇੱਕ ਹੋਰ ਨਿਸ਼ਾਨੀ ਦੱਸੀ ਗੁਰੂ ਦੀ, ਕਹਿੰਦੇ ਜਿਸ ਨੂੰ ਮਿਲ ਕੇ ਮਨ ਆਨੰਦਿਤ ਹੋ ਜਾਵੇ ਉਹ ਗੁਰੂ ਹੈ। ਅਰ ਮਨ ਦੀ ਦੁਬਿਧਾ ਖਤਮ ਹੋ ਜਾਵੇ, ਜਿਹਨੂੰ ਮਿਲ ਕੇ ਮਨ ਦੀ ਦੁਬਿਧਾ ਨਾ ਖਤਮ ਹੋ ਜਾਵੇ ਉਹ ਗੁਰੂ ਹੈ।
ਜਿਸ ਮਿਲੀਏ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਪਰਮ ਪਦ ਦਾ ਅਰਥ ਉੱਚੀ ਅਵਸਥਾ, ਕਿ ਸਾਡੀ ਜਿਹੜੀ ਅਵਸਥਾ ਉੱਚੀ ਹੋ ਜਾਵੇ, ਅਸੀਂ ਉੱਚੇ ਉੱਠ ਜਾਈਏ, ਸਾਡੀ ਸੁਰਤੀ ਥੋੜ੍ਹੀ ਜਿਹੀ ਮਾਇਆ ਦੇ ਧੰਦਿਆਂ ਤੋਂ ਉੱਚੀ ਉੱਠ ਜਾਵੇ, ਉਹ ਉੱਠੇਗੀ ਗੁਰੂ ਦੀ ਕਿਰਪਾ ਨਾਲ। ਗੁਰੂ ਜਦੋਂ ਬਖਸ਼ਿਸ਼ ਕਰੇ। ਸਤਿਗੁਰੂ ਕਹਿੰਦੇ, ਜਿਸ ਮਿਲੀਏ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਫਿਰ ਸਤਿਗੁਰੂ ਨੇ ਇੱਕ ਹੋਰ ਬਖਸ਼ਿਸ਼ ਕੀਤੀ ਬਾਣੀ, ਕਹਿੰਦੇ ਗੁਰੂ ਹੈ ਕੌਣ? ਗੁਰੂ ਦੇ ਅਰਥ ਤਾਂ ਆਪਾਂ ਨੇ ਸਮਝ ਲਏ ਕਿ ਗੋ ਦਾ ਅਰਥ ਹੈ ਹਨੇਰਾ, ਰੂ ਦਾ ਅਰਥ ਹੈ ਪ੍ਰਕਾਸ਼। ਜਿਹੜਾ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰਕੇ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦੇਵੇ, ਉਹਨੂੰ ਗੁਰੂ ਕਹਿੰਦੇ। ਪਰ ਸਤਿਗੁਰੂ ਨੇ ਇੱਕ ਹੋਰ ਬਚਨ ਕੀਤਾ, ਮਹਾਰਾਜ ਕਹਿੰਦੇ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੇ ਨਾਨਕ ਹਰ ਗੁਣ ਗਾਉ। ਕਹਿੰਦੇ ਜਿਹਨੇ ਅਕਾਲ ਪੁਰਖ ਨੂੰ ਜਾਣਿਆ, ਪਰਮਾਤਮਾ ਨੂੰ ਜਾਣਿਆ, ਉਹ ਗੁਰੂ ਹੈ, ਉਹਨੂੰ ਸਤਿਗੁਰ ਕਹਿੰਦੇ ਨੇ। ਉਹਦੇ ਨਾਲ ਮਿਲ ਕੇ ਫਿਰ ਸਿੱਖ ਦਾ ਉਧਾਰ ਹੁੰਦਾ ਹੈ, ਕਿਉਂਕਿ ਜਿਹੜਾ ਆਪ ਮੁਕਤ ਹੈ ਨਾ, ਉਹ ਸਾਨੂੰ ਵੀ ਮੁਕਤ ਕਰਦਾ ਹੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਹਿੰਦੇ ਇਹੋ ਜਿਹੇ ਗੁਰੂ ਤੋਂ ਵਾਰੇ ਵਾਰੇ ਜਾਣਾ ਚਾਹੀਦਾ ਜਿਹੜਾ ਆਪ ਮੁਕਤ ਹੈ ਤੇ ਸਾਨੂੰ ਵੀ ਤਾਰਨ ਦੀ ਸਮਰੱਥਾ ਰੱਖਦਾ ਹੈ, ਉਹਨੂੰ ਗੁਰੂ ਕਹਿੰਦੇ।